ਦਾ ਪਾਕਿਸਤਾਨ ਦੇ PM Shehbaz Sharif ਦੀ ਗਿੱਦੜ ਧਮਕੀ। ਸ਼ਹਿਬਾਜ਼ ਸ਼ਰੀਫ ਨੇ ਸਿੰਧੂ ਜਲ ਸੰਧੀ ਨੂੰ ਲੈ ਕੇ ਚੇਤਾਵਨੀ ਦਿੱਤੀ ਹੈ, ਸਮਝੌਤਾ ਮੁਲਤਵੀ ਰੱਖਿਆ ਤਾਂ ਸਬਕ ਸਿਖਾਵਾਂਗੇ। ਸ਼ਹਿਬਾਜ਼ ਦੇ ਵੱਲੋਂ ਇਹ ਗਿੱਦੜ ਧਮਕੀ ਦਿੱਤੀ ਜਾ ਰਹੀ ਹੈ। ਭਾਰਤ ਪਾਣੀ ਦੀ ਇੱਕ ਬੂੰਦ ਵੀ ਨਹੀਂ ਖੋਹ ਸਕਦਾ। ਤਾਂ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਗਿੱਦੜ ਧਮਕੀ ਦਿੱਤੀ ਜਾ ਰਹੀ ਹੈ। ਸ਼ਹਿਬਾਜ਼ ਸ਼ਰੀਫ ਨੇ ਸਿੰਧੂ ਜਲ ਸੰਧੀ ਨੂੰ ਲੈ ਕੇ ਚੇਤਾਵਨੀ ਦਿੱਤੀ ਹੈ। ਸ਼ਹਿਬਾਜ਼ ਦਾ ਕਹਿਣਾ ਹੈ ਕਿ ਸਮਝੌਤਾ ਮੁਲਤਵੀ ਰੱਖਿਆ ਤਾਂ ਸਬਕ ਸਿਖਾਵਾਂਗੇ, ਭਾਰਤ ਪਾਣੀ ਦੀ ਇੱਕ ਬੂੰਦ ਵੀ ਨਹੀਂ ਖੋਹ ਸਕਦਾ। ਤੇ ਇਸ ਤਰੀਕੇ ਦੀਆਂ ਪਾਕਿਸਤਾਨ ਦੇ ਵੱਲੋਂ ਹੁਣ ਗਿੱਦੜ ਧਮਕੀਆਂ ਦਿੱਤੀਆਂ ਜਾ ਰਹੀਆਂ। ਹਾਲਾਂਕਿ ਭਾਰਤ ਤੇ ਇਹਨਾਂ ਗਿੱਦੜ ਧਮਕੀਆਂ ਦਾ ਕੋਈ ਵੀ ਅਸਰ ਨਹੀਂ ਹੈ, ਕਿਉਂਕਿ ਪਹਿਲਾਂ ਹੀ ਭਾਰਤੀ ਸੈਨਾ ਜੋ ਕਿ ਪਾਕਿਸਤਾਨ ਨੂੰ, ਅੱਤਵਾਦੀਆਂ ਨੂੰ ਸਬਕ ਸਿਖਾ ਚੁੱਕੀ ਹੈ, ਮੂੰਹ ਤੋੜ ਜਵਾਬ ਦੇ ਚੁੱਕੀ ਹੈ। ਪਰ ਲਗਾਤਾਰ ਬੁਖਲਾਹਟ ਦੇ ਵਿੱਚ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਦੇ ਵੱਲੋਂ ਜਾਂ ਪਾਕਿਸਤਾਨ ਦੇ ਆਰਮੀ ਚੀਫ ਦੇ ਵੱਲੋਂ ਅਜਿਹੇ ਬਿਆਨ ਦਿੱਤੇ ਜਾ ਰਹੇ ਨੇ। ਤੇ ਹੁਣ ਪਾਕਿਸਤਾਨ ਦੇ PM Shehbaz Sharif ਦਾ ਕਹਿਣਾ ਹੈ ਕਿ ਸਮਝੌਤਾ ਮੁਲਤਵੀ ਰੱਖਿਆ ਤਾਂ ਸਬਕ ਸਿਖਾਵਾਂਗੇ, ਭਾਰਤ ਪਾਣੀ ਦੀ ਇੱਕ ਬੂੰਦ ਵੀ ਨਹੀਂ ਖੋਹ ਸਕਦਾ।
और मैं ये बताना चाहता हूं आज दुश्मन को कि अगर तुम हमारा पानी बंद करने की धमकी देते हो तो ये बात ज़हन में रखना कि पाकिस्तान की एक बूंद भी तुम पाकिस्तान से छीन नहीं सकते। उस खुदाए बुजुर्गो बरतर की कसम है कि अगर तुमने ये हरकत की तो दोबारा तुम्हें वो सबक सिखाएंगे कि तुम्हारा तुम कानों को हाथ लगाओगे पाकिस्तान का तुम कभी भी।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਦਿੱਲੀ ਦੇ ਵਿੱਚ ਪੁਰਾਣੀ ਗੱਡੀ ਮਾਲਕਾਂ ਨੂੰ ਸੁਪਰੀਮ ਰਾਹਤ ਦਿੱਤੀ ਗਈ ਹੈ। 10 ਸਾਲ ਪੁਰਾਣੇ ਡੀਜ਼ਲ ਤੇ 15 ਸਾਲ ਪੁਰਾਣੇ ਪੈਟਰੋਲ ਵਾਹਨਾਂ ਤੇ ਰੋਕ ਨਹੀਂ ਲੱਗੇਗੀ। ਪੁਰਾਣੀ ਗੱਡੀਆਂ ਦੇ ਮਾਲਕਾਂ ਤੇ ਕੋਈ ਐਕਸ਼ਨ ਨਹੀਂ ਹੋਵੇਗਾ, ਸੁਪਰੀਮ ਕੋਰਟ ਦੇ ਆਦੇਸ਼ ਨੇ। ਸੁਪਰੀਮ ਕੋਰਟ ਦੇ ਵੱਲੋਂ ਕਿਹਾ ਗਿਆ ਕਿ ਵਾਹਨ ਮਾਲਕਾਂ ਦੇ ਖਿਲਾਫ ਕੋਈ ਵੀ ਕਾਰਵਾਈ ਨਹੀਂ ਹੋਵੇਗੀ। ਪਹਿਲਾਂ 40-50 ਸਾਲਾਂ ਤੱਕ ਕਾਰਾਂ ਦੀ ਵਰਤੋਂ ਹੁੰਦੀ ਸੀ, ਹੁਣ ਵੀ ਤਾਂ ਵਿੰਟੇਜ ਕਾਰਾਂ ਹਨ। ਸੁਪਰੀਮ ਕੋਰਟ ਨੇ ਕੇਂਦਰ ਤੋਂ 4 ਹਫ਼ਤਿਆਂ ਦੇ ਵਿੱਚ ਜਵਾਬ ਮੰਗਿਆ। ਦਿੱਲੀ ਸਰਕਾਰ ਨੇ ਸੁਪਰੀਮ ਕੋਰਟ ਦੇ ਵਿੱਚ ਦਰਅਸਲ ਪਟੀਸ਼ਨ ਦਾਖਲ ਕੀਤੀ ਸੀ। ਸੁਪਰੀਮ ਕੋਰਟ ਤੋਂ 2018 ਦੇ ਹੁਕਮ ਤੇ ਮੁੜ ਵਿਚਾਰ ਕਰਨ ਦੀ ਅਪੀਲ ਕੀਤੀ ਗਈ ਸੀ। 4 ਹਫ਼ਤਿਆਂ ਬਾਅਦ ਮੁੜ ਇਸ ਮਾਮਲੇ ਦੇ ਵਿੱਚ ਸੁਣਵਾਈ ਹੋਵੇਗੀ।
आज माननीय सुप्रीम कोर्ट ने इसको सुनते हुए एक बार इसकी राहत देते हुए नो कोअर्सिव एक्शन, किसी भी तरीके की 10 साल की डीजल की गाड़ी और 15 साल की पेट्रोल की गाड़ी को उठाया नहीं जाएगा, वो सुरक्षित रहेंगे। अगली तारीख तक इसके ऊपर राहत, बड़ी राहत दी है। दिल्ली की माननीय मुख्यमंत्री रेखा गुप्ता जी दिल्ली के लोगों के लिए इस लड़ाई को लड़ रही थी। मैं धन्यवाद करता हूं अपनी माननीय मुख्यमंत्री जी का और मैं धन्यवाद करता हूं माननीय सुप्रीम कोर्ट का, जिन्होंने इस भावना को समझा कि उम्र के लिहाज से व्हीकल बैन नहीं होना चाहिए, बल्कि पोल्यूशन के लिहाज से होना चाहिए।
ਰੁਖ ਕਰਾਂਗੇ ਅਗਲੀ ਖਬਰ ਦਾ। ਪੰਜਾਬ ਦੇ ਵਿੱਚ ਸੈਮੀਕੰਡਕਟਰ ਪ੍ਰੋਜੈਕਟ ਲਗਾਇਆ ਜਾਵੇਗਾ। ਮੋਦੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਇਸ ਨੂੰ ਲੈ ਕੇ ਫੈਸਲਾ ਲਿਆ ਗਿਆ। ਪੰਜਾਬ, ਓਡੀਸ਼ਾ ਤੇ ਆਂਧਰਾ ਪ੍ਰਦੇਸ਼ ਦੇ ਵਿੱਚ ਦਰਅਸਲ ਇਹ ਪ੍ਰੋਜੈਕਟ ਲਗਾਏ ਜਾਣਗੇ। ਚਾਰ ਨਵੇਂ ਸੈਮੀਕੰਡਕਟਰ ਪ੍ਰੋਜੈਕਟ ਲਗਾਉਣ ਦਾ ਫੈਸਲਾ ਲਿਆ ਗਿਆ। 4594 ਕਰੋੜ ਰੁਪਏ ਦੇ ਨਿਵੇਸ਼ ਦੇ ਨਾਲ ਮਨਜ਼ੂਰੀ ਦਿੱਤੀ ਗਈ ਹੈ। ਸੈਮੀਕੰਡਕਟਰ ਦਾ ਕੰਮ ਬਿਜਲੀ ਦੇ ਕਰੰਟ ਦੇ ਵਹਾਅ ਨੂੰ ਕੰਟਰੋਲ ਕਰਨਾ ਹੁੰਦਾ ਹੈ, ਸਿਗਨਲ ਨੂੰ ਵਧਾਉਣਾ, ਸਵਿਚ ਵਾਂਗ ਕੰਮ ਕਰਨਾ। ਕਿੱਥੇ ਕਿੱਥੇ ਇਹ ਵਰਤੇ ਜਾਂਦੇ ਨੇ ਸੈਮੀਕੰਡਕਟਰ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਿੰਦੇ ਹਾਂ। ਦਰਅਸਲ ਮਾਈਕਰੋਚਿਪ ਤੇ ਪ੍ਰੋਸੈਸਰ, ਕੰਪਿਊਟਰ, ਸਮਾਰਟਫੋਨ ਦੇ ਵਿੱਚ ਇਸ ਦੀ ਵਰਤੋਂ ਹੁੰਦੀ ਹੈ। LED ਲਾਈਟਾਂ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਸੋਲਰ ਸੈੱਲ, ਟਰਾਂਜ਼ਿਸਟਰ ਤੇ ਸੈਂਸਰ ਦੇ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਤਾਂ ਇਹ ਫੈਸਲੇ ਨੂੰ ਲੈ ਕੇ, ਜੋ ਕਿ ਮੋਦੀ ਕੈਬਨਿਟ ਦੇ ਵਿੱਚ ਫੈਸਲਾ ਲਿਆ ਗਿਆ, ਇਸ ਨੂੰ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਟਵੀਟ ਵੀ ਕੀਤਾ ਗਿਆ। ਉਹਨਾਂ ਲਿਖਿਆ ਕਿ ਭਾਰਤ ਸੈਮੀਕੰਡਕਟਰ ਸੈਕਟਰ ਦੇ ਵਿੱਚ ਤੇਜ਼ੀ ਦੇ ਨਾਲ ਤਰੱਕੀ ਕਰ ਰਿਹਾ ਤੇ ਸਾਡੇ ਡਿਜੀਟਲ ਭਵਿੱਖ ਨੂੰ ਮਜ਼ਬੂਤ ਬਣਾਉਣ ਅਤੇ ਆਲਮੀ ਨਵੀਨਤਾ ਨੂੰ ਹੱਲਾਸ਼ੇਰੀ ਦੇਣ ਦੇ ਲਈ ਇੱਕ ਮਜ਼ਬੂਤ ਈਕੋਸਿਸਟਮ ਦਾ ਨਿਰਮਾਣ ਕਰ ਰਹੇ ਹਾਂ। ਆਂਧਰਾ ਪ੍ਰਦੇਸ਼, ਓਡੀਸ਼ਾ ਅਤੇ ਪੰਜਾਬ ਦੇ ਵਿੱਚ ਸੈਮੀਕੰਡਕਟਰ ਯੂਨਿਟਾਂ ਨੂੰ ਮਨਜ਼ੂਰੀ ਦੇਣ ਦੇ ਅੱਜ ਦੇ ਕੈਬਨਿਟ ਦੇ ਫੈਸਲੇ ਦੇ ਨਾਲ ਨਿਰਮਾਣ ਸਮਰੱਥਾ ਵਧੇਗੀ, ਉੱਚ ਹੁਨਰਮੰਦ ਰੁਜ਼ਗਾਰ ਪੈਦਾ ਹੋਣਗੇ ਅਤੇ ਭਾਰਤ ਆਲਮੀ ਸਪਲਾਈ ਲੜੀਆਂ ਦੇ ਵਿੱਚ ਇੱਕ ਪ੍ਰਮੁੱਖ ਦੇਸ਼ ਵਜੋਂ ਸਥਾਪਿਤ ਹੋਵੇਗਾ।
आप सब जानते हैं कि सेमीकंडक्टर एक फाउंडेशनल इंडस्ट्री है, एक स्ट्रैटेजिक इंडस्ट्री है, एक ऐसी इंडस्ट्री है जिसके बिना कोई देश अपने मैन्युफैक्चरिंग सेक्टर को या अपने आप को एक विकसित देश की गिनती में नहीं कर सकता। ऐसी बड़ी इंडस्ट्री है ये। आज 4 सेमीकंडक्टर प्रोजेक्ट्स अप्रूव हुए हैं, 2 उड़ीसा में, एक पंजाब में और एक आंध्रा में। आप जानते हैं कि 2022 में जब सेमीकंडक्टर मिशन लॉन्च हुआ, माननीय प्रधानमंत्री जी का दूरदर्शी नेतृत्व है जिस के तहत उन्होंने एक लॉन्ग टर्म स्ट्रैटेजी के तहत काम चालू किया और कंप्लीट इकोसिस्टम पे ध्यान देने का प्रधानमंत्री जी का हमेशा मार्गदर्शन रहा। और साथ ही साथ जो इलेक्ट्रॉनिक्स मैन्युफैक्चरिंग अपनी बहुत अच्छी आगे बढ़ी है, उससे भी सेमीकंडक्टर की डिमांड लगातार बढ़ती जा रही है। तो अब complete ecosystem, design, wafer, wafer fabrication, packaging, manufacturing of components, assembly, testing, final production, हर चीज पे इलेक्ट्रॉनिक्स के हर सेक्टर पे, हर डायमेंशन पे काम चल रहा है।
ਤਾਂ ਹੁਣ ਤੁਹਾਨੂੰ ਅਸੀਂ ਵਿਸਥਾਰ ਦੇ ਨਾਲ ਦੱਸਦੇ ਹਾਂ ਕਿ ਆਖਰਕਾਰ ਕਿੱਥੇ ਕਿੰਨੇ ਪ੍ਰੋਜੈਕਟ ਲਗਾਏ ਜਾਣਗੇ। SICSEM ਤੇ 3D glass ਇਹ ਪ੍ਰੋਜੈਕਟ ਓਡੀਸ਼ਾ ਦੇ ਭੁਵਨੇਸ਼ਵਰ ਦੇ ਵਿੱਚ ਲਗਾਇਆ ਜਾਵੇਗਾ। ਦਰਅਸਲ ਓਡੀਸ਼ਾ ਦੇ ਵਿੱਚ ਦੋ ਪ੍ਰੋਜੈਕਟ ਲਗਾਉਣ ਦਾ ਫੈਸਲਾ ਲਿਆ ਗਿਆ। ਇਸ ਤੋਂ ਇਲਾਵਾ CDIL Punjab ਦੇ ਮੋਹਾਲੀ ਦੇ ਵਿੱਚ ਲਗਾਇਆ ਜਾਵੇਗਾ। CDIL ਯਾਨੀ ਕਿ Continental Device India Private Limited. ਇਸ ਤੋਂ ਇਲਾਵਾ ASIP ਇਹ ਪ੍ਰੋਜੈਕਟ ਆਂਧਰਾ ਪ੍ਰਦੇਸ਼ ਦੇ ਵਿੱਚ ਲਗਾਇਆ ਜਾਵੇਗਾ। Advanced System in Package Technology ਇਹ ਪ੍ਰੋਜੈਕਟ ਜੋ ਕਿ ਆਂਧਰਾ ਪ੍ਰਦੇਸ਼ ਦੇ ਵਿੱਚ ਲਗਾਉਣ ਦਾ ਫੈਸਲਾ ਲਿਆ ਗਿਆ। ਦਰਅਸਲ ਕੁੱਲ ਪੂਰੇ ਦੇਸ਼ ਦੇ ਵਿੱਚ 4 ਪ੍ਰੋਜੈਕਟ ਲਗਾਉਣ ਦਾ ਫੈਸਲਾ ਲਿਆ ਗਿਆ। ਮੋਦੀ ਕੈਬਨਿਟ ਦੇ ਵਿੱਚ ਬਕਾਇਦਾ ਇਸ ਨੂੰ ਮਨਜ਼ੂਰੀ ਦਿੱਤੀ ਗਈ ਹੈ। ਜੇਕਰ CDIL ਦੀ ਗੱਲ ਕੀਤੀ ਜਾਵੇ, ਜਿਹੜਾ ਕਿ ਮੋਹਾਲੀ ਦੇ ਵਿੱਚ ਪ੍ਰੋਜੈਕਟ ਲਗਾਇਆ ਗਿਆ ਨਾ, CDIL ਦੇ ਵਿੱਚ ਬਣਨ ਵਾਲੇ ਸੈਮੀ ਕੰਡਕਟਰ ਦੀ ਵਰਤੋਂ ਕਿੱਥੇ ਕਿੱਥੇ ਹੁੰਦੀ ਹੈ, ਤੁਹਾਨੂੰ ਉਹ ਵੀ ਦੱਸ ਦਿੰਦੇ ਹਾਂ। ਇਸ ਦੇ ਵਿੱਚ ਆਟੋਮੋਟਿਵ ਇਲੈਕਟ੍ਰੋਨਿਕਸ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। EV charging infrastructure, renewable energy system ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਪਾਵਰ ਕਨਵਰਜਨ, ਉਦਯੋਗਿਕ ਤੇ ਕਮਿਊਨੀਕੇਸ਼ਨ ਇਨਫਰਾਸਟ੍ਰਕਚਰ ਦੇ ਵਿੱਚ ਵੀ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਉੱਥੇ ਹੀ ਜੇਕਰ ਬਾਕੀ ਪ੍ਰੋਜੈਕਟ ਦੀ ਗੱਲ ਕਰੀਏ, SICSEM ਦੇ ਵਿੱਚ ਬਣਨ ਵਾਲੇ ਸੈਮੀਕੰਡਕਟਰ ਦੀ ਵਰਤੋਂ ਕਿੱਥੇ ਹੁੰਦੀ ਹੈ, ਤੇ ਇਸ ਦਾ ਇਸਤੇਮਾਲ ਮਿਜ਼ਾਈਲਾਂ ਦੇ ਵਿੱਚ ਹੁੰਦਾ ਹੈ। ਰੱਖਿਆ ਸਾਜੋ ਸਮਾਨ ਦੇ ਵਿੱਚ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਇਲੈਕਟ੍ਰਿਕ ਵਾਹਨਾਂ ਦੇ ਵਿੱਚ ਇਸ ਦਾ ਇਸਤੇਮਾਲ ਹੁੰਦਾ ਹੈ। Railway, fast charger, data centre, ਘਰੇਲੂ ਉਪਕਰਨ, ਸੂਰਜੀ ਊਰਜਾ ਤੇ ਇਸ ਤੋਂ ਇਲਾਵਾ ਇਨਵਰਟਰ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਤਾਂ ਜੇਕਰ ASIP ਦੀ ਗੱਲ ਕਰੀਏ, ਜਿਹੜਾ ਕਿ ASIP project ਲਗਾਇਆ ਗਿਆ ਨਾ, ਇਹਦੀ ਵਰਤੋਂ ਮੋਬਾਈਲ ਫੋਨ ਦੇ ਵਿੱਚ ਹੁੰਦੀ ਹੈ। ਸੈਟ ਟਾਪ ਬਾਕਸ ਦੇ ਵਿੱਚ ਇਸ ਦਾ ਇਸਤੇਮਾਲ ਕੀਤਾ ਜਾਂਦਾ ਹੈ। ਆਟੋਮੋਬਾਈਲ, ਇਸ ਤੋਂ ਇਲਾਵਾ ਇਲੈਕਟ੍ਰੋਨਿਕ ਉਪਕਰਨ ਦੇ ਵਿੱਚ ਵੀ ਇਸ ਦੀ ਵਰਤੋਂ ਕੀਤੀ ਜਾਂਦੀ ਹੈ।
ਸਭ ਤੋਂ ਪਹਿਲਾਂ ਮੈਂ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ, ਉਹਨਾਂ ਨੂੰ, ਸਰਕਾਰ ਨੂੰ ਤੇ ਖਾਸ ਤੌਰ ਤੇ ਸਾਡੇ ਮੰਤਰੀ ਅਸ਼ਵਨੀ ਵੈਸ਼ਨਵ ਜੀ ਨੂੰ ਬਹੁਤ-ਬਹੁਤ ਮੈਂ ਧੰਨਵਾਦ ਦਿੰਦਾ ਵੀ ਉਹਨਾਂ ਨੇ, ਕਿਉਂਕਿ ਜਿਹੜੀ ਅੱਜ ਦੁਨੀਆ ਹੈ, ਅੱਜ ਸਭ ਤੋਂ ਵੱਡੀ ਡਿਮਾਂਡ ਜਿਹੜੀ ਉਹ ਸੈਮੀਕੰਡਕਟਰਸ ਦੀ ਹੈ। ਤੇ ਇਹ ਅੱਜ ਮੋਹਾਲੀ ਨੂੰ, ਪੰਜਾਬ ਨੂੰ ਜਿਹੜਾ ਸੈਂਕੜੇ ਕਰੋੜਾਂ ਰੁਪਏ ਦਾ ਪ੍ਰੋਜੈਕਟ ਜਿਹੜਾ ਇਹ ਮਿਲਿਆ ਏ, ਉਹਦੇ ਵਿੱਚ ਤਕਰੀਬਨ ਜਿਹੜੇ ਆ 158 ਮਿਲੀਅਨ ਯੂਨਿਟਸ ਜਿਹੜੇ ਆ ਉਹ ਇੱਕ ਸਾਲ ਦੇ ਵਿੱਚ ਤਿਆਰ ਹੋਣੇ ਆ। ਤੇ ਉਹਦੇ ਨਾਲ ਚਾਹੇ ਆਪਣੇ ਕਾਰਾਂ ਜਾਂ ਆਟੋਮੋਬਾਈਲ, ਜਿਹੜੇ ਕਿਸੇ ਵੀ ਕਾਰਾਂ ਲਾ ਲਓ, ਟਰੱਕ ਲਾ ਲਓ, 3 ਵੀਲਰ ਵੀ, ਕਿਸੇ ਵੀ ਚੀਜ਼ ਨਾਲ ਜਿਹੜਾ ਇਹ ਸੰਬੰਧਿਤ ਆ, ਉਹਨਾਂ ਦੇ ਵਿੱਚ ਖਾਸ ਤੌਰ ਤੇ ਡਿਫੈਂਸ ਦਾ ਕੰਮ ਜਿਹੜਾ ਹੈ ਉਹਦੇ ਵਿੱਚ ਤੇ ਅੱਗੇ ਸੋਲਰ ਐਨਰਜੀ ਲਈ ਉਹਦੇ ਵਿੱਚ ਇਹਦੇ ਚੀਜ਼ਾਂ ਜਿਹੜੀਆਂ ਸੈਮੀਕੰਡਕਟਰ ਨੇ ਜਿਹੜੇ ਇਹ ਯੂਜ਼ ਹੁੰਦੇ ਆ। ਪਰ ਇਹ ਸ਼ੁਰੂਆਤ ਆ। ਜਦੋਂ ਇਹ ਜਿਹੇ ਕਾਰਖਾਨੇ, ਇਹੋ ਜਿਹੀ ਇੰਡਸਟਰੀ ਜਦੋਂ ਇਹ ਕਾਮਯਾਬ ਹੋ ਜਾਣਗੀਆਂ, ਹੋਰ ਇੱਥੇ ਲਾਈਨਾਂ ਲੱਗਣਗੀਆਂ, ਇੱਥੇ ਕੋਈ ਕਮੀ ਨਹੀਂ ਰਹੂਗੀ। ਅਸੀਂ ਆਪਣੀ ਸਰਕਾਰ ਤੋਂ ਤੇ ਪ੍ਰਧਾਨ ਮੰਤਰੀ ਜੋ ਬੜੇ ਤੋਂ ਬੜੇ ਪ੍ਰੋਜੈਕਟ ਜਿਹੜੇ ਉਹ ਲੈ ਕੇ ਆਵਾਂਗੇ।
ਮੈਂ ਭਾਰਤ ਦੇ ਪ੍ਰਧਾਨ ਮੰਤਰੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਪੰਜਾਬ ਨੂੰ ਇੱਕ ਬਹੁਤ ਵੱਡਾ ਤੋਹਫਾ ਦਿੱਤਾ ਸੈਮੀ ਕੰਡਕਟਰ ਦਾ। ਸੈਮੀ ਕੰਡਕਟਰ ਅੱਜ ਦੁਨੀਆ ਦੀ ਸਭ ਤੋਂ ਜ਼ਿਆਦਾ ਲੋੜ ਵਾਲੀ ਚੀਜ਼ ਹੈ ਔਰ ਇਸ ਦਾ ਇੱਕ ਪ੍ਰੋਜੈਕਟ ਪੰਜਾਬ ਨੂੰ ਮਿਲਿਆ। ਜਿੱਥੇ ਚਾਰ ਪ੍ਰੋਜੈਕਟ ਦੇਸ਼ ਦੇ ਅੰਦਰ ਲੱਗਣਗੇ, ਉੱਥੇ ਇੱਕ ਪ੍ਰੋਜੈਕਟ ਪੰਜਾਬ 'ਚ ਲੱਗੇਗਾ। ਇਹਦੇ ਨਾਲ ਜਿੱਥੇ ਪੰਜਾਬ ਦੇ ਲੋਕਾਂ ਦੇ ਅੰਦਰ ਬਹੁਤ ਵੱਡੀ ਰੋਜ਼ਗਾਰੀ 'ਚ ਇਜ਼ਾਫਾ ਹੋਊਗਾ, ਪੰਜਾਬ ਦੇ ਐਕਸਪੋਰਟ ਤੋਂ ਲੈ ਕੇ ਪੰਜਾਬ ਦੇ ਅੰਦਰ ਆਰਥਿਕ ਤੌਰ ਤੇ ਤਾਂ ਲਾਭ ਹੋਊਗਾ।